ਆਪਣਾ ਫਾਜ਼ਿਲਕਾ ਏਰੀਆ, ਅਬੋਹਰ ਏਰੀਆ ਬਿਲਕੁਲ ਨਾਲ ਲੱਗਦਾ। ਜਿੰਨੇ ਵੀ ਜਿਹੜੇ ਸੂਰ ਨੇ, ਪਹਿਲਾਂ ਇੱਥੇ ਕੋਈ ਸੂਰ ਨਹੀਂ ਸੀ ਹੁੰਦਾ। ਪਿਛਲੇ ਕੋਈ ਦਸ ਕੁ ਸਾਲਾਂ ਤੋਂ, ਅੱਠ ਸੱਤ ਸਾਲਾਂ ਤੋਂ ਕੋਈ ਕੋਈ ਸੂਰ ਜਿਹੜਾ ਕ੍ਰੋਸਿੰਗ ਕੀਤਾ ਆਪਣੇ ਬਾਰਡਰ ਦੇ ਉੱਤੋਂ ਥੱਲਿਓਂ ਨਿਕਲਿਆ। ਇਸ ਟਾਈਮ ਇੰਨੀ ਜ਼ਿਆਦੀ ਮਾਤਰਾ ਦੇ ਵਿੱਚ ਪਾਕਿਸਤਾਨ ਤੋਂ ਕ੍ਰਾਸ ਕਰ ਗਏ ਨੇ ਸੂਰ, ਕਈ ਪਿੰਡਾਂ ਦੇ ਵਿੱਚ ਤਾਂ ਕਬਜ਼ਾ ਕਰੀ ਬੈਠਿਆ ਧਰਤੀ ਦੇ ਉੱਤੇ।
ਮੱਕੀ ਸੀ ਜੀ ਮੇਰੇ, ਮੱਕੀ ਇੱਕ ਕਿੱਲਾ ਮੱਕੀ ਸੀ, ਪੂਰੀ ਦੀ ਪੂਰੀ ਮੇਰੀ ਤਬਾਹ ਹੋ ਗਈ। ਗਦੇਲਾ ਵਿਛਾਤਾ ਹੈ, ਪੂਰਾ ਦਾ ਪੂਰਾ ਖਤਮ ਹੋ ਗਈ।
ਲੋਕਾਂ ਦਾ ਜਿਹੜਾ ਸਬਜ਼ੀ ਤਾਂ ਬਿਲਕੁਲ ਹੋਣ ਨਹੀਂ ਦਿੰਦੇ, ਬਾਕੀ ਜੇ ਹਰਾ ਚਾਰਾ ਬੀਜਦੇ ਨੇ, ਪੱਠੇ ਬੀਜਦੇ ਨੇ ਜਾਂ ਆਲੂ ਦੀ ਫਸਲ, ਉਹਨੂੰ ਵੀ ਤਬਾਹ ਕਰ ਦਿੰਦੇ ਨੇ।
ਕਾਨੇ ਕੱਖ ਜੰਗਲ ਬਣਿਆ ਪਿਆ ਜੀ, ਉੱਥੇ ਝੁੰਡ ਦੇ ਝੁੰਡ ਬੈਠੇ ਆ ਜੀ।
ਸੂਰ ਨੇ ਜਿਹੜੀ ਜਿਵੇਂ ਸੂਰਨੀ ਸੂਈ ਹੋਈ ਹੈ, ਬਾਰਾਂ ਤੇਰਾਂ ਬੱਚੇ ਦਿੰਦੀ ਆ, ਉਹ ਤਾਂ ਬੰਦਿਆਂ ਪਿੱਛੇ ਵੀ ਲੱਗ ਜਾਂਦੀ ਆ ਤੇ ਬੰਦਿਆਂ ਦਾ ਨੁਕਸਾਨ ਵੀ ਕਰਦੀ ਆ। ਇਹਨਾਂ ਹਾਲਾਤਾਂ ਨੂੰ ਦੇਖਦੇ ਪਿਛਲੇ ਕਿਹੜੇ ਇੱਕ ਕਿਸਾਨ ਨੇ ਕਿਤੇ ਉਹਦੇ ਫਸਲ ਖਰਾਬ ਕੀਤੀ, ਉਹਨੇ ਸੂਰ ਮਾਰਤਾ, ਉਹਦੇ ਉੱਤੇ ਪਰਚਾ ਦਿੱਤਾ। ਦੂਜੇ ਪਾਸੇ ਏਡੀ ਭਾਰਾ ਭਾਰੀ ਗਿਣਤੀ ਦੇ ਵਿੱਚ ਜਿਹੜਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਅਸੀਂ ਇਹੀ ਮੈਡਮ ਨੂੰ ਪੁੱਛਣ ਆਏ ਹਾਂ, ਜੀਵ ਰਕਸ਼ਾ ਵਾਲਿਆਂ ਨੇ ਪਰਚਾ ਦਿੱਤਾ, ਪਰ ਜਿਹੜੇ ਲੋਕਾਂ ਦਾ ਇਹ ਦੋ ਦੋ ਕਿੱਲੇ, ਚਾਰ ਚਾਰ ਕਿੱਲੇ ਜਾਂ ਫਸਲ ਜਿਹੜੀ ਆਲੂ ਦੀ ਖਰਾਬ ਕਰਤੀ, ਉਹ ਫਿਰ ਜੀਵ ਰਕਸ਼ਾ ਵਾਲੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਵੀ ਦੇਣ ਨਾ। ਜੇ ਉਹਨਾਂ ਦੇ ਪਰਚਾ ਕਰ ਸਕਦੇ ਨੇ, ਉਹਨਾਂ ਦੀ ਰੱਖਿਆ ਵੀ ਉਹਨਾਂ ਦਾ ਕਰਨ ਦਾ ਫਰਜ਼ ਬਣਦਾ। ਇੱਕ ਪਾਕਿਸਤਾਨ ਨੂੰ ਆਇਆ ਡਰੋਨ ਤਾਂ ਅਸੀਂ ਫੜ ਰਹੇ ਹਾਂ, ਤੇ ਇੱਕ ਪਾਕਿਸਤਾਨ ਨੂੰ ਆਇਆ ਸੂਰ ਜਿਹੜਾ ਹੈਗਾ ਸਾਡੇ ਕਿਸਾਨਾਂ ਦੀ ਫਸਲ ਦਾ ਜਾਣੀ ਕਿ ਅੱਤਵਾਦੀ ਬਣਿਆ ਖੜਾ, ਫਸਲ ਨੁਕਸਾਨ ਕਰੀ ਜਾਂਦਾ, ਉਹਨੂੰ ਅਸੀਂ ਮਾਰਨ ਨਹੀਂ ਦਿੰਦੇ।
ਜੀਵ ਰਕਸ਼ਾ ਵਾਲੇ ਦੇਖੋ, ਜੇ ਫੜਨ ਤੇ ਆ ਜਾਣ ਤਾਂ ਸਭ ਕੁਝ ਹੁੰਦਾ। ਸਰਕਾਰ ਕੀ ਨਹੀਂ ਕਰ ਸਕਦੀ? ਜਾਲ ਲਗਾ ਕੇ ਇਹਨਾਂ ਨੂੰ ਜਿਵੇਂ ਮਰਜ਼ੀ ਫੜ ਲਓ।
ਇਹ ਨਹੀਂ ਕਹਿ ਰਹੇ ਵੀ ਸਰਕਾਰ ਇਹਨਾਂ ਨੂੰ ਮਾਰੇ, ਮਾਰ ਸਾਡੀ ਕੀ ਦੁਸ਼ਮਣੀ ਉਹਨਾਂ ਨਾਲ?
ਹੱਲ ਹੋਣਾ ਚਾਹੀਦਾ ਹੈ, ਹੱਲ ਜਿਹੜਾ ਮਾਰਨ ਦਾ ਨਹੀਂ ਹੈ, ਹੱਲ ਹੋਣਾ।
ਵੀ ਸਾਡਾ ਵੀ ਹੋ ਜੇ, ਉਹ ਉਹਨਾਂ ਨੂੰ ਵੀ ਨਾ ਮਾਰਿਆ ਜਾਵੇ, ਭਾਵੇਂ ਉਹਨਾਂ ਦਾ ਵੀ ਹੱਲ ਹੋ ਜੇ, ਉਹ ਵੀ ਜੀਵ ਹੈ ਇੱਕ।
ਪਾਕਿਸਤਾਨ ਤੋਂ ਡਰੋਨ ਰਾਹੀਂ ਹਥਿਆਰ ਅਤੇ ਨਸ਼ੇ ਦੀ ਤਸਕਰੀ ਤਾਂ ਹੋ ਹੀ ਰਹੀ ਹੈ ਤੇ ਹੁਣ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਪਾਕਿਸਤਾਨ ਤੋਂ ਆਏ ਸੂਰਾਂ ਵੱਲੋਂ ਖਰਾਬ ਕੀਤੀਆਂ ਜਾ ਰਹੀਆਂ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਅੱਜ ਡੀਸੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੂੰ ਇਹ ਸਮੱਸਿਆ ਦੱਸੀ ਗਈ ਹੈ। ਕਿਸਾਨ ਸਾਡੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਕਿਸ ਤਰ੍ਹਾਂ ਦੀ ਸਮੱਸਿਆ ਹੈ। ਕੀ ਸਮੱਸਿਆ ਕੀ ਹੈ ਜੀ? ਇਹ ਤਾਂ ਸੁਣਿਆ ਸੀਗਾ ਕਿ ਡਰੋਨ ਰਾਹੀਂ ਜਿਹੜਾ ਪਾਕਿਸਤਾਨ ਤੋਂ ਹਥਿਆਰ ਅਤੇ ਨਸ਼ਾ ਜਿਹੜਾ ਸਪਲਾਈ ਹੋ ਰਿਹਾ, ਤੇ ਤੁਸੀਂ ਕਹਿ ਰਹੇ ਹੋ ਕਿ ਪਾਕਿਸਤਾਨ ਤੋਂ ਸੂਰ ਆ ਕੇ ਜਿਹੜਾ ਹੁਣ ਫਸਲਾਂ ਖਰਾਬ ਕਰ ਰਹੇ।
ਸਾਡਾ ਜਿੰਨਾ ਆਪਣਾ ਫਾਜ਼ਿਲਕਾ ਏਰੀਆ, ਅਬੋਹਰ ਏਰੀਆ ਬਿਲਕੁਲ ਨਾਲ ਲੱਗਦਾ, ਜਿੰਨੇ ਵੀ ਜਿਹੜੇ ਸੂਰ ਨੇ, ਪਹਿਲਾਂ ਇੱਥੇ ਕੋਈ ਸੂਰ ਨਹੀਂ ਸੀ ਹੁੰਦਾ।
ਪਿਛਲੇ ਕੋਈ ਦਸ ਕੁ ਸਾਲਾਂ ਤੋਂ, ਅੱਠ ਸੱਤ ਸਾਲਾਂ ਤੋਂ ਕੋਈ ਕੋਈ ਸੂਰ ਜਿਹੜਾ ਕ੍ਰੋਸਿੰਗ ਕੀਤਾ ਆਪਣੇ ਬਾਰਡਰ ਦੇ ਉੱਤੋਂ ਥੱਲਿਓਂ ਨਿਕਲਿਆ। ਇਸ ਟਾਈਮ ਇੰਨੀ ਜ਼ਿਆਦੀ ਮਾਤਰਾ ਦੇ ਵਿੱਚ ਪਾਕਿਸਤਾਨ ਤੋਂ ਕ੍ਰਾਸ ਕਰ ਗਏ ਨੇ ਸੂਰ, ਕਈ ਪਿੰਡਾਂ ਦੇ ਵਿੱਚ ਤਾਂ ਕਬਜ਼ਾ ਕਰੀ ਬੈਠਿਆ ਧਰਤੀ ਦੇ ਉੱਤੇ। ਸਾਡਾ ਝੁਰੜਖੇੜਾ ਪਿੰਡ ਲੈ ਲਓ, ਖੂਹੀ ਖੇੜਾ ਪਿੰਡ ਲੈ ਲਓ, ਪਟੀ ਸਦੀਕ ਪਿੰਡ ਲੈ ਲਓ, ਅਗਾਂਹ ਤੁਸੀਂ ਦੋਦੇ ਚਲੇ ਜਾਓ, ਅਗਾਂਹ ਤੁਸੀਂ ਵਜੀਦਪੁਰ ਭੋਮਾ ਚਲੇ ਜਾਓ, ਜੇ ਅਸੀਂ ਖੁੱਬਨ ਤੱਕ ਆ ਜਾਂਦੇ ਹਾਂ, ਇੱਧਰਲੇ ਪਾਸੇ ਬਹਾਦਰ ਖੇੜੇ ਆ ਜਾਂਦੇ ਹਾਂ, ਮਲੂਕਪੁਰਾ, ਬੱਲੂਆਣਾ, ਹਰੇਕ ਪਿੰਡ ਵਿੱਚ ਭਾਰੀ ਮਾਤਰਾ ਵਿੱਚ ਜਿਹੜੇ ਸੂਰ ਨੇ, ਲੋਕਾਂ ਦਾ ਜਿਹੜਾ ਸਬਜ਼ੀ ਤਾਂ ਬਿਲਕੁਲ ਹੋਣ ਨਹੀਂ ਦਿੰਦੇ। ਬਾਕੀ ਜੇ ਹਰਾ ਚਾਰਾ ਬੀਜਦੇ ਨੇ, ਪੱਠੇ ਬੀਜਦੇ ਨੇ ਜਾਂ ਆਲੂ ਦੀ ਫਸਲ, ਉਹਨੂੰ ਵੀ ਤਬਾਹ ਕਰ ਦਿੰਦੇ ਨੇ। ਇਸ ਹਾਲਾਤ ਇੱਦਾਂ ਦੇ ਹੋਏ ਨੇ ਵੀ ਇਸ ਟਾਈਮ ਜਿਹੜੇ ਕਿਸਾਨ ਹੈਗੇ ਨੇ ਫਸਲਾਂ ਆਪਦੀ ਨਰਮਾ ਇਕੱਠਾ ਕਰਨ ਵਾਸਤੇ ਖੇਤਾਂ ਵਿੱਚ ਜਾਣੇ, ਚੋਣੀਆਂ ਨਹੀਂ ਜਾ ਰਹੀਆਂ, ਕਿਉਂਕਿ ਇਹਨਾਂ ਦੀ ਜਿਹੜੀ ਟੱਕਰ ਹੈ ਬਹੁਤ ਜ਼ਬਰਦਸਤੀ ਆ। ਇਹ ਜਿਹੜੇ ਵੱਡੇ ਸੂਰ ਨੇ, ਜਿਹੜੀ ਜਿਵੇਂ ਸੂਰਨੀ ਸੂਈ ਹੋਈ ਹੈ ਬਾਰਾਂ ਤੇਰਾਂ ਬੱਚੇ ਦਿੰਦੀ ਆ, ਉਹ ਤਾਂ ਬੰਦਿਆਂ ਪਿੱਛੇ ਵੀ ਲੱਗ ਜਾਂਦੀ ਆ ਅਤੇ ਬੰਦਿਆਂ ਦਾ ਨੁਕਸਾਨ ਵੀ ਕਰਦੀ ਆ। ਇਹਨਾਂ ਹਾਲਾਤਾਂ ਨੂੰ ਦੇਖਦੇ ਪਿਛਲੇ ਕਿਹੜੇ ਇੱਕ ਕਿਸਾਨ ਨੇ ਕਿਤੇ ਉਹਦੇ ਫਸਲ ਖਰਾਬ ਕੀਤੀ, ਉਹਨੇ ਸੂਰ ਮਾਰਤਾ, ਉਹਦੇ ਉੱਤੇ ਪਰਚਾ ਦਿੱਤਾ। ਦੂਜੇ ਪਾਸੇ ਏਡੀ ਭਾਰਾ ਭਾਰੀ ਗਿਣਤੀ ਦੇ ਵਿੱਚ ਜਿਹੜਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਅਸੀਂ ਇਹੀ ਮੈਡਮ ਨੂੰ ਪੁੱਛਣ ਆਏ ਹਾਂ, ਜੀਵ ਰਕਸ਼ਾ ਵਾਲਿਆਂ ਨੇ ਪਰਚਾ ਦਿੱਤਾ, ਪਰ ਜਿਹੜੇ ਲੋਕਾਂ ਦਾ ਇਹ ਦੋ ਦੋ ਕਿੱਲੇ, ਚਾਰ ਚਾਰ ਕਿੱਲੇ ਜਾਂ ਫਸਲ ਜਿਹੜੀ ਆਲੂ ਦੀ ਖਰਾਬ ਕਰਤੀ, ਉਹ ਫਿਰ ਜੀਵ ਰਕਸ਼ਾ ਵਾਲੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਵੀ ਦੇਣ ਨਾ, ਜੇ ਉਹਨਾਂ ਦੇ ਪਰਚਾ ਕਰ ਸਕਦੇ ਨੇ ਉਹਨਾਂ ਦੀ ਰੱਖਿਆ ਵੀ ਉਹਨਾਂ ਦਾ ਕਰਨ ਦਾ ਫਰਜ਼ ਬਣਦਾ। ਇੱਕ ਪਾਕਿਸਤਾਨ ਨੂੰ ਆਇਆ ਡਰੋਨ ਤਾਂ ਅਸੀਂ ਫੜ ਰਹੇ ਹਾਂ, ਅਤੇ ਇੱਕ ਪਾਕਿਸਤਾਨ ਨੂੰ ਆਇਆ ਸੂਰ ਜਿਹੜਾ ਹੈਗਾ ਸਾਡੇ ਕਿਸਾਨਾਂ ਦੀ ਫਸਲ ਦਾ ਜਾਣੀ ਕਿ ਅੱਤਵਾਦੀ ਬਣਿਆ ਖੜਾ, ਫਸਲ ਨੁਕਸਾਨ ਕਰੀ ਜਾਂਦਾ, ਉਹਨੂੰ ਅਸੀਂ ਮਾਰਨ ਨਹੀਂ ਦਿੰਦੇ। ਦੂਜਾ ਨੰਬਰ ਹੈਗਾ ਵੀ ਇਹ ਜਿਹੜੇ ਪੰਜਾਬ ਦੇ ਵਿੱਚ ਵੀ ਸੂਰਾਂ ਦੀ ਫਾਰਮਿੰਗ ਕੀਤੀ ਜਾਂਦੀ ਆ, ਸੂਰਾਂ ਦਾ ਮਾਸ ਵਿਕਦਾ, ਸੂਰਾਂ ਨੂੰ ਆਪਣੇ ਹਬੋਰ ਦੇ ਵਿੱਚ ਹੀ ਕਿੰਨੀ ਜਗ੍ਹਾ ਦੇ ਉੱਤੇ ਇਹਨਾਂ ਦੇ ਖੋਖੇ ਬਣੇ ਵਿਕਣ ਵਾਲੇ, ਜੇ ਉੱਥੇ ਵੇਚ ਸਕਦਾ ਤੇ ਕਿਸਾਨ ਨੇ ਮਾਰਤਾ ਤੇ ਕਿੱਡੀ ਕੁ ਵੱਡੀ ਗੱਲ ਹੋ ਗਈ। ਇਸ ਕਰਕੇ ਅਸੀਂ ਮੈਡਮ ਨੂੰ ਮਿਲੇ ਸੀ, ਉਹਨਾਂ ਵਿਸ਼ਵਾਸ ਦਵਾਇਆ ਵੀ ਅਸੀਂ ਜਲਦੀ ਇਹ ਪਰਚਾ ਰੱਦ ਕਰਾਂਗੇ ਤੇ ਸੂਰਾਂ ਨੂੰ ਮਾਰਨ ਦਾ ਵੀ ਅਸੀਂ ਜਾਂ ਇਹਨਾਂ ਦਾ ਕਿਵੇਂ ਕੰਟਰੋਲ ਕਰਨਾ ਉਹਦੇ ਉੱਤੇ ਵੀ ਉਹ ਵੀ ਜਲਦੀ ਕਰਕੇ ਤੇ ਤੁਹਾਡਾ ਹੱਲ ਕੱਢਾਂਗੇ। ਦੂਜਾ ਅਵਾਰਾ ਪਸ਼ੂਆਂ ਬਾਰੇ ਸੀਗਾ, ਉਹਨਾਂ ਦਾ ਸਾਡਾ ਬਹੁਤ ਵੱਡਾ, ਜਿਵੇਂ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚੋਂ ਤਾਂ ਪਿਛਲੇ ਡੀਸੀ ਮੈਡਮ ਨੇ ਕਾਫੀ ਚੁੱਕੇ ਸੀਗੇ, ਪਰ ਪਿੰਡਾਂ ਵਿੱਚ ਬਹੁਤ ਹਾਲਾਤ ਮਾੜੇ ਆ। ਇਸੇ ਮੈਟਰ 'ਤੇ ਅਸੀਂ ਮੈਡਮ ਨੂੰ ਮਿਲੇ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਦਸ ਪੰਦਰਾਂ ਦਿਨਾਂ ਵਿੱਚ ਪਿੰਡਾਂ ਦੇ ਵਿੱਚੋਂ ਜਿੰਨੇ ਵੀ ਜਿੱਥੇ ਜ਼ਿਆਦੇ ਡੰਗਰ ਹੈਗੇ ਨੇ ਅਸੀਂ ਚੁੱਕ ਚੁੱਕ ਕੇ ਉਹਨਾਂ ਨੂੰ ਅਸੀਂ ਗਊਸ਼ਾਲਾ ਛੱਡਾਂਗੇ। ਐਸ ਐਸ ਪੀ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਸੀ ਮਿਲ ਕੇ ਜਾਇਓ, ਉਹਨਾਂ ਨੂੰ ਵੀ ਦੱਸਿਓ ਵੀ ਸਿਚੁਏਸ਼ਨ ਜਿਹੜੇ ਰਾਜਸਥਾਨ ਤੋਂ ਡੰਗਰ ਟੱਪਦੇ ਆ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਡੇ ਪੈਟਰੋਲਿੰਗ ਹੁੰਦੀ ਆਪਣੇ ਜਿੰਨੇ ਵੀ ਬਾਰਡਰ ਏਰੀਆ, ਰਾਜਸਥਾਨ ਤੋਂ ਹੁਣ ਕੋਈ ਡੰਗਰ ਕ੍ਰਾਸ ਨਹੀਂ ਕੀਤਾ ਜਾਵੇਗਾ, ਉੱਥੇ ਜੇ ਵੀ ਕੋਈ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ। ਅਗਲਾ ਸਾਡਾ ਮੈਟਰ ਸੀਗਾ ਜਿਹੜਾ ਆਪਣੀ ਦਾਣਾ ਮੰਡੀ ਹਬੋਰ ਦੇ ਵਿੱਚ ਸਭ ਤੋਂ ਵੱਡਾ ਸੀ, ਜਿੱਥੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਸੀ।
ਤੁਸੀਂ ਦੇਖਿਆ ਹੋਣਾ ਮੁਸਲਮਾਨ ਦੀਆਂ ਗਾਵਾਂ ਦੇ ਝੁੰਡ ਨੇ ਪਿਛਲੇ ਪਾਸੇ ਬੈਠੇ, ਤੇ ਉਹ ਵਾਰੀ-ਵਾਰੀ ਕੰਧਾਂ ਤੋੜ ਕੇ ਨਾ ਤੇ ਜਦੋਂ ਉਹ ਲੈ ਕੇ ਜਾਂਦੇ ਨੇ ਤੇ ਕਿਸਾਨਾਂ ਦਾ ਜਿਹੜੇ ਝੋਨੇ ਦੀ ਫਸਲ ਹੁੰਦੀ ਜਾਂ ਕਣਕ ਦੀ ਫਸਲ ਹੁੰਦੀ, ਬਹੁਤ ਵੱਡਾ ਨੁਕਸਾਨ ਕਰਦੇ ਆ। ਉਹਨਾਂ ਬਾਰੋਂ ਵੀ ਇਹਨਾਂ ਨਾਲ ਜਾਣਕਾਰੀ ਅਸੀਂ ਸਾਂਝੀ ਕੀਤੀ, ਉਹ ਆਂਦੇ ਵੀ ਉਹ ਵੀ ਅਸੀਂ ਕੰਧਾਂ ਪੱਕੀਆਂ ਕਰਵਾ ਕੇ ਆਉਣ ਵਾਲੇ ਸਮੇਂ ਵਿੱਚ ਉਹ ਜਿੰਨੇ ਲੋਕ ਉੱਥੇ ਬੈਠੇ ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਕਲੀਅਰ ਸਮਝਾ ਦਿੱਤਾ ਜਾਵੇਗਾ ਵੀ ਮੰਡੀ ਦੇ ਵਿੱਚ ਦੀ ਕ੍ਰੋਸਿੰਗ ਦਾ ਕੋਈ ਰਸਤਾ ਨਹੀਂਗਾ ਤੇ ਮੰਡੀ ਦੇ ਵਿੱਚ ਦੀ ਇਹ ਡੰਗਰ ਲੈ ਕੇ ਨਾ ਜਾਇਓ।
ਕਿਸਾਨ ਲਗਾਤਾਰ ਜਿਹੜਾ ਹੈਗਾ ਕੁਦਰਤੀ ਮਾਰ ਚੱਲ ਰਿਹਾ ਹੈਗਾ, ਕਦੇ ਮੌਸਮ ਦੀ ਮਾਰ ਕਰਕੇ ਜਿਹੜੀਆਂ ਫਸਲਾਂ ਜਿਹੜੀਆਂ ਨੁਕਸਾਨੀਆਂ ਜਾਂਦੀਆਂ, ਕਦੇ ਪਾਣੀ ਆ ਜਾਂਦਾ, ਤੇ ਹੁਣ ਜਿਹੜਾ ਹੈਗਾ ਸੂਰਾਂ ਦਾ ਇੱਕ ਜਿਹੜਾ ਡਰ ਜਿਹੜਾ ਸਤਾ ਰਿਹਾ।
ਇਹ ਤਾਂ ਹੈ ਹੀ। ਦੇਖੋ, ਪਹਿਲਾਂ ਤਾਂ ਕੁਦਰਤ ਕਿਸਾਨਾਂ ਤੇ ਬਹੁਤ ਕਹਿਰ ਕਰਦੀ ਹੈ। ਕਈ ਵਾਰੀ ਫਸਲਾਂ ਆਪਾਂ ਮੀਂਹ ਕਰਕੇ ਬਰਬਾਦ ਹੋ ਜਾਂਦੀਆਂ, ਕਈ ਵਾਰੀ ਕਈ ਵਾਰੀ ਸੋਕੇ ਕਰਕੇ। ਫਿਰ ਮੇਨ ਪ੍ਰੋਬਲਮ ਆ ਗਈ ਅਵਾਰਾ ਪਸ਼ੂਆਂ ਦੀ। ਹੁਣ ਆ ਬਹੁਤ ਵੱਡੀ ਪ੍ਰੋਬਲਮ ਆ ਗਈ ਸੂਰਾਂ ਦੀ, ਜਿਹੜੇ ਝੁੰਡ ਚ ਆਉਂਦੇ ਆ। ਕੱਲਾ ਬੰਦਾ ਇਹਨਾਂ ਨੂੰ ਆਪਦੇ ਖੇਤਾਂ ਚੋਂ ਨਹੀਂ ਕੱਢ ਸਕਦਾ ਹੈਗਾ। ਪਹਿਲਾਂ ਜਿਹੜੇ ਮਤਲਬ ਅਵਾਰਾ ਪਸ਼ੂ ਸੀ ਨਾ, ਚਲੋ ਕੱਲਾ ਬੰਦਾ ਵੀ ਖੇਤ ਗਿਆ ਤਾਂ ਉਹਨਾਂ ਨੂੰ ਜੇ ਇੱਕ ਅੱਧੀ ਸੋਟੀ ਲੈ ਕੇ ਕੱਢ ਦਿਆਂ ਕੱਢ ਸਕਦੇ ਆਪਾਂ ਬਾਹਰ, ਪਰ ਸੂਰਾਂ ਦੇ ਸਾਹਮਣੇ ਆਪਾਂ ਨਹੀਂ ਜਾ ਸਕਦੇ, ਕਿਉਂਕਿ ਸੂਰਾਂ ਦੀ ਟੱਕਰ ਹੀ ਇਦਾਂ ਦੀ ਹੈ, ਅੰਨੇ ਹੋ ਕੇ ਬੰਦੇ ਦੇ ਵਿੱਚ ਵੱਜਦੇ ਆ ਇਹ, ਤੇ ਬੰਦੇ ਦੀ ਜਾਨ
ਢਾਣੀਆਂ ਦੇ ਵਿੱਚ ਵੀ ਡਰ ਰਹਿੰਦਾ ਹੈਗਾ, ਜਿੱਥੇ ਜਿਹੜੇ ਢਾਣੀਆਂ ਦੇ ਵਿੱਚ ਲੋਕ ਰਹਿੰਦੇ ਆ, ਪਰਿਵਾਰ ਦੇ ਨਾਲ ਰਹਿੰਦੇ ਆ, ਬੱਚੇ ਵੀ ਉਹਨਾਂ ਦੇ ਹੁੰਦੇ ਆ, ਰਾਤ ਬਰਾਤੇ ਬਾਹਰ ਵੀ ਨਹੀਂ
ਨਹੀਂ। ਉਹ ਉਹ ਤਾਂ ਰਹਿੰਦਾ ਹੀ ਜੀ, ਉਹ ਤਾਂ ਹਰ ਟਾਈਮ ਹੀ ਰਹਿੰਦਾ ਵੀ ਰਾਤ ਨੂੰ ਤੁਸੀਂ ਇਕੱਲੇ ਬਾਹਰ ਨਹੀਂ ਨਿਕਲ ਸਕਦੇ। ਜਿਹੜੇ ਏਰੀਏ 'ਚ ਸੂਰ ਰਹਿੰਦੇ ਆ, ਰਾਤ ਨੂੰ ਤੁਸੀਂ ਇਕੱਲੇ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਰਾਤ ਨੂੰ ਇਹ ਨਿਕਲਦੇ ਆ ਸੂਰ, ਦਿਨੇ ਤਾਂ ਇਹ ਦਿਸਦੇ ਨਹੀਂ ਤੁਹਾਨੂੰ। ਰਾਤ ਨੂੰ ਇਹਨਾਂ ਨੇ ਨਿਕਲਣਾ, ਦਿਨੇ ਇਹ ਕਿਤੇ ਲੁਕ ਛੁਪ ਕੇ ਹੀ ਰਹਿੰਦੇ ਆ, ਜਿਵੇਂ ਫਸਲ 'ਚ ਲੁੱਕ ਗਏ ਜਾਂ ਕਿਵੇਂ ਮੰਨ ਲਓ ਵੀ ਜੇ ਕੋਈ ਚਾਰ ਦਰਖਤ ਆ ਉੱਥੇ ਲੁੱਕ ਗਏ, ਇਸ ਤਰ੍ਹਾਂ ਰਹਿੰਦੇ ਆ। ਨਾ ਇਹ ਕੁੱਤਿਆਂ ਤੋਂ ਡਰਨ ਤੇ ਨਾ ਇਹ ਬੰਦੇ ਤੋਂ ਡਰਨ। ਸੋ ਇਹਨਾਂ ਦਾ ਇੱਕੋ ਹੀ ਇਲਾਜ ਸੀਗਾ ਜਿਹੜਾ ਮਤਲਬ ਚਲੋ ਜਿਵੇਂ ਆਮ ਬਿਜ਼ਨਸ ਚੱਲੀ ਜਾਂਦਾ ਹੁਣ ਸੂਰਾਂ ਦਾ ਵੀ ਆਪਣੇ ਆਮ ਹੀ ਹੋਈ ਜਾਂਦਾ। ਜੇ ਜੰਗਲੀ ਸੂਰ ਮਾਰਦਾ ਤਾਂ ਕਿੱਡੀ ਗੱਲ ਹੈ, ਜਾਂ ਤਾਂ ਸਰਕਾਰ ਮਾਰਦੇ ਜਾਂ ਫਿਰ ਜਿਹੜੇ ਕਿਸਾਨ ਆ, ਜਿਨ੍ਹਾਂ ਦੇ ਕਿਸਾਨਾਂ ਦੀ ਫਸਲ ਬਰਬਾਦ ਹੁੰਦੀ ਹੈ, ਉਹਨਾਂ ਨੂੰ ਮਨਜ਼ੂਰੀ ਦੇ ਦੇਣ ਜਿਨ੍ਹਾਂ ਕੋਲੇ ਲਾਇਸੈਂਸ।
ਜਾਂ ਮੁਆਵਜ਼ਾ ਦੇਵੇ। ਸਰਕਾਰ ਨੂੰ ਚਾਹੀਦਾ ਹੈਗਾ ਇਹਦੇ ਤੇ ਜਿਹੜਾ ਹੈਗਾ ਕੋਈ ਨਾ ਕੋਈ ਇਹਦਾ ਹੱਲ ਕੱਢਿਆ ਜਾਵੇ, ਜਾਂ ਕਿਸਾਨਾਂ ਦੀ ਫਸਲ ਦਾ ਜੇ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਜਿਹੜਾ ਮੁਆਵਜ਼ਾ ਸਰਕਾਰ ਤੈਅ ਕਰੇ।
ਹਾਂ, ਉਹ ਸਹੀ ਗੱਲ ਹੈ। ਜੇ ਜੇ ਮੰਨ ਲਓ ਸੂਰ ਫਸਲ ਖਰਾਬ ਕਰ ਰਹੇ ਆ ਸਾਡੀ, ਸਰਕਾਰ ਸਾਨੂੰ ਮੁਆਵਜ਼ਾ ਦੇ ਦੇ, ਸੂਰ ਖੁੱਲੇ ਫਿਰਦੇ ਰਹਿਣ, ਸਾਡਾ ਕੀ ਨੁਕਸਾਨ ਕਰਦੇ ਫਿਰ? ਜਦੋਂ ਸਾਨੂੰ ਘਰੇ ਬੈਠਿਆਂ ਨੂੰ ਸਾਡਾ ਮੁਆਵਜ਼ਾ ਆਉਂਦਾ ਹੈ, ਸਾਡੀ ਜੇ ਮੰਨ ਲਓ ਕਿੱਲੇ ਚੋਂ ਇੱਕ ਲੱਖ ਦੀ ਫਸਲ ਨਿਕਲਦੀ ਹੈ, ਸਾਡੇ ਘਰੇ ਇੱਕ ਲੱਖ ਰੁਪਈਆ ਆ ਜੇ, ਸਾਡੇ ਨੂੰ ਸੂਰ ਜਿੰਨੇ ਮਰਜ਼ੀ ਫਿਰਦੇ ਰਹਿਣ ਬਾਹਰ, ਅਸੀਂ ਘਰੇ ਬੈਠੇ।
ਪਰ ਸਰਕਾਰ ਨੇ ਵਾਅਦੇ ਕੀਤੇ ਸੀਗੇ, ਸਰਕਾਰ ਮੁਆਵਜ਼ਾ ਤਾਂ ਪਹਿਲਾਂ ਹੀ ਨਹੀਂ ਮਿਲਿਆ, ਲੱਗਦਾ ਕਿ ਸੂਰਾਂ ਦਾ ਵੀ ਮੁਆਵਜ਼ਾ ਮਿਲੇਗਾ?
ਰੌਲਾ ਤਾਂ ਉਹੀ ਆ ਵੀ ਭਗਵੰਤ ਮਾਨ ਜੀ ਨੇ ਤੋਂ ਪਹਿਲਾਂ ਬੜੇ ਵਾਰੀ ਕਿਹਾ ਵੀ ਕੁੱਕੜਾਂ ਦਾ, ਮੁਰਗੀਆਂ, ਜਿਹੜਾ ਬੱਕਰੀਆਂ ਦਾ ਵੀ ਦੇਊਂਗਾ ਮੈਂ, ਇਦਾਂ ਵੀ ਕਰੂੰਗਾ, ਪਰ ਹਜੇ ਤੱਕ ਸਾਡੇ ਜ਼ਿਲ੍ਹੇ 'ਚ ਤਾਂ ਫਸਲਾਂ ਦਾ ਵੀ ਨਹੀਂ ਆਇਆ, ਤੇ ਮੁਰਗੀਆਂ ਤੇ ਬੱਕਰੀਆਂ ਇਹ ਤਾਂ ਬਹੁਤ ਵੱਡੀ ਗੱਲ ਹੈ ਵੀ ਉਹਨਾਂ ਦਾ।
ਇੱਕ ਨੁਕਸਾਨ ਸ਼ੁਰੂ ਹੋਣਾ ਹੋਰ
ਹਾਂ, ਤੇ ਆਹ ਸੂਰਾਂ ਵਾਲਾ ਨਵਾਂ ਜੱਬ ਖੜਾ ਹੋ ਗਿਆ, ਤੇ ਮਾਨ ਸਾਹਿਬ ਨੂੰ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਚੱਕ ਕੇ ਜਾਂ ਕਵਰ ਕਰਕੇ ਕਿਵੇਂ ਨਾ ਕਿਵੇਂ ਆਪਦੇ ਮਹਿਕਮਿਆਂ ਨੂੰ ਲਾਓ, ਇਹਨਾਂ ਨੂੰ ਕਵਰ ਕਰਕੇ ਤੇ ਲੈ ਕੇ ਜਾਓ ਪਾਕਿਸਤਾਨ, ਪੁੱਠੇ ਛੱਡ ਕੇ ਆਓ, ਸਾਡਾ ਬਹੁਤ ਨੁਕਸਾਨ ਕਰੀ ਜਾਂਦੇ ਆ ਇਹ।
ਕੀ ਹੱਲ ਕੀ ਹੈ ਫਿਰ ਜੇ ਨਹੀਂ ਹੋਇਆ ਤਾਂ? ਫੜਿਆ ਉਹ ਨਹੀਂ ਜਾਂਦਾ, ਨੁਕਸਾਨ ਰੋਕਿਆ ਨਹੀਂ ਜਾ ਸਕਦਾ।
ਨਹੀਂ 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 ਜੀਵ ਰਕਸ਼ਾ ਵਾਲੇ ਦੇਖੋ ਜੇ ਫੜਨ ਤੇ ਆ ਜਾਣ ਤਾਂ ਸਭ ਕੁਝ ਹੁੰਦਾ। ਸਰਕਾਰ ਕੀ ਨਹੀਂ ਕਰ ਸਕਦੀ? ਜਾਲ ਲਗਾ ਕੇ ਇਹਨਾਂ ਨੂੰ ਜਿਵੇਂ ਮਰਜ਼ੀ ਫੜ ਲਓ, ਫੜੇ ਜਾ ਸਕਦੇ ਆ, ਸਭ ਕੁਝ ਹੋ ਸਕਦਾ, ਪਰ ਇਹਨਾਂ ਇੱਕ ਸਪੈਸ਼ਲ ਜਗ੍ਹਾ ਬਣਾਉਣ, ਸਰਕਾਰ ਸਪੈਸ਼ਲ ਜਗ੍ਹਾ ਬਣਾਵੇ ਵੀ ਉੱਥੇ ਰੱਖੀ ਰੱਖਣ, ਉੱਥੇ ਇਹਨਾਂ ਨੂੰ ਖੁਰਾਕ ਦੇਈ ਰੱਖਣ, ਆਪਾਂ ਨੂੰ ਕੋਈ ਸਿਰਦਰਦੀ ਨਹੀਂ ਉਸ ਚੀਜ਼ ਦੀ। ਇਹ ਪਰ ਇਹ ਜਿਹੜਾ ਹੁਣ ਨੁਕਸਾਨ ਕਰਦੇ, ਇਹਦੀ ਭਰਪਾਈ ਕੌਣ ਕਰੂਗਾ? ਜੇ ਹੁਣ ਜੇ ਇੱਕ ਜ਼ਿਮੀਂਦਾਰ ਦੀ ਮੰਨ ਲਓ ਦੋਦੇ ਦਾ ਜ਼ਿਮੀਂਦਾਰ ਆ, ਉਹਦੀ ਇੱਕ ਕਿੱਲਾ ਮੱਕੀ ਸੀ, ਘੱਟੋ ਘੱਟ ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕੌਣ ਕਰੂਗਾ? ਸੋ ਇਸ ਕਰਕੇ ਅਸੀਂ ਡੀਸੀ ਮੈਡਮ ਤੇ ਐਸਐਸਪੀ ਸਾਹਿਬ ਨੂੰ ਮਿਲੇ ਸੀ ਵੀ ਇਸ ਚੀਜ਼ ਦਾ ਜਲਦੀ ਤੋਂ ਜਲਦੀ ਹੱਲ ਕਰੋ। ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਵੀ ਜਲਦੀ ਅਸੀਂ ਹੱਲ ਕਰਾਂਗੇ। ਜਿਹੜਾ ਅਵਾਰਾ ਪਸ਼ੂਆਂ ਦਾ ਵੀ, ਜਿੰਨੀਆਂ ਗਊਸ਼ਾਲਾ ਸਾਡਾ ਆਪਣੇ ਜ਼ਿਲ੍ਹੇ 'ਚ, ਉਹਨਾਂ ਨਾਲ ਅਸੀਂ ਟਾਈ ਅਪ ਕਰਦੇ ਹਾਂ, ਸਾਰੇ ਪਸ਼ੂ ਅਸੀਂ ਗਊਸ਼ਾਲਾ ਦੇ ਵਿੱਚ ਛੁਡਵਾਵਾਂਗੇ।
ਸੂਰ ਵੀ ਜਿਹੜੇ ਉਸੇ ਤਰ੍ਹਾਂ ਹੀ ਫੜੇ ਜਾਣਗੇ,
ਸੂਰ ਵੀ ਉਸੇ ਤਰ੍ਹਾਂ, ਕੋਈ ਸੂਰਾਂ ਦਾ ਵੀ ਕੋਈ ਹੱਲ ਲੱਭਦੇ ਆ, ਚਾਹੇ ਮੰਨ ਲਓ ਜਿਹੜੇ ਲਾਇਸੈਂਸ ਧਾਰਕ ਆ ਉਹਨਾਂ ਨੂੰ ਮਾਰਨ ਦੀ ਖੁੱਲ੍ਹ ਦੇਈਏ ਤੇ ਜਾਂ ਉਹਨਾਂ ਨੂੰ ਫੜ ਕੇ ਕਿਤੇ ਛੱਡੀਏ, ਜਾਂ ਜਿਵੇਂ ਮਰਜ਼ੀ ਕਰੋ। ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਮਾਰੋ, ਸਾਡੇ ਨੂੰ ਫੜ ਕੇ ਜਿੱਥੇ ਮਰਜ਼ੀ ਲੈ ਜਾਓ, ਸਾਡਾ ਨੁਕਸਾਨ ਨਾ ਹੋਵੇ, ਹੱਲ ਹੋਣਾ ਚਾਹੀਦਾ।
ਤੁਹਾਡਾ ਵੀ ਨੁਕਸਾਨ ਹੋਇਆ, ਕਿਹੜੀ ਫਸਲ ਕੀ ਸੀ?
ਮੱਕੀ ਸੀ ਜੀ ਮੇਰੇ, ਮੱਕੀ ਇੱਕ ਕਿੱਲਾ ਮੱਕੀ ਸੀ, ਪੂਰੀ ਦੀ ਪੂਰੀ ਮੇਰੀ ਤਬਾਹ ਹੋ ਗਈ। ਗਦੇਲਾ ਵਿਛਾਤਾ ਹੈ ਪੂਰਾ ਦਾ ਪੂਰਾ
ਅੱਛਾ
ਖਤਮ ਹੋ ਗਈ। ਹੁਣ ਖੇਤ 'ਚ ਰਾਤ ਨੂੰ ਅਸੀਂ ਗੇੜਾ ਮਾਰਨ ਨਹੀਂ ਜਾ ਸਕਦੇ। ਪਹਿਲਾਂ ਮੈਂ ਆਪ ਜਾਂਦਾ ਸੀ ਰਾਤ ਨੂੰ ਗੇੜਾ ਮਾਰਨ, ਹੁਣ ਮੈਂ ਜਾ ਨਹੀਂ ਸਕਦਾ ਜੀ। ਰਾਤ ਨੂੰ ਭਾਵੇਂ ਖੇਤ 'ਚ ਕੁਛ ਹੀ ਹੋਵੇ ਨਾ ਹੋਵੇ, ਕੋਈ ਖੇਤ ਨੂੰ ਲੈ ਜਾਂਦਾ ਤਾਂ ਲੈ ਜਾਵੇ, ਭਾਵੇਂ ਤੜਕੇ ਜਾਣਾ, ਅਸੀਂ ਤਾਂ ਡਰਦਿਆਂ ਨੇ।
ਅੱਛਾ, ਡਰ ਬੈਠ ਗਿਆ ਦਿਲ ਦੇ ਵਿੱਚ ਕਿ ਨੁਕਸਾਨ ਹੋ,
ਸੱਚਾ ਜੀ ਡਰ। ਰਾਤ ਨੂੰ ਪਾਣੀ ਦੀ ਵਾਰੀ ਹੈ, ਤੜਕੇ ਖਾਲ ਬੰਨਾ ਪੂਰਾ ਪੱਕਾ ਤਿਆਰ ਕਰਕੇ ਆਉਂਦੇ ਹਾਂ, ਰਾਤ ਨੂੰ ਜਦੋਂ ਪਾਣੀ ਲਾਉਣ ਜਾਂਦੇ ਉਦੋਂ ਖਾਲਾ ਹੋਇਆ ਹੀ ਨਹੀਂ ਉੱਥੇ। ਭੈਣ ਜੋ ਹਾਲਾਂ ਤਰ੍ਹਾਂ ਵਾਹ ਦਿੰਦੇ ਨੇ ਕਲਟੀਵੇਟਰ, ਜਿਵੇਂ ਵਾਹੁੰਦੇ ਐ ਵਾਹ ਦਿੰਦੇ ਆ, ਦੱਸੋ ਇਹ ਹਾਲ ਹੈ। ਕੱਲਾ ਸੀਰੀ ਪਾਣੀ ਕਿਆਰੇ 'ਚ ਨਹੀਂ ਜਾਂਦਾ ਵੇਖਣ। ਡਰ ਸੱਚਾ ਜੀ। ਹੁਣ ਤੜਕੇ ਨੂੰ ਚੋਣੀਆਂ ਲਾਵਾਂਗੇ, ਉਹਨਾਂ ਦੇ ਬੱਚੇ ਵੀ ਨਾਲ ਹੋਣਗੇ ਸਰ ਸਾਡੇ, ਕਿਹਦੀ ਕਿਹਦੀ ਰਾਖੀ ਕਿਵੇਂ ਕਰਾਂਗੇ ਅਸੀਂ? ਸਾਨੂੰ ਸਾਨੂੰ ਤਾਂ ਆਪ ਨੂੰ ਭੈ ਹੋ ਰਿਹਾ ਵੀ ਹੋਊਗਾ ਕੀ ਸਾਡੇ ਨਾਲ। ਪਸ਼ੂਆਂ ਦਾ ਕੋਈ ਡਰ ਨਹੀਂ ਸੀ, ਪਸ਼ੂਆਂ ਨੂੰ ਚਲੋ ਕੱਲਾ ਬੰਦਾ ਜਾ ਕੇ ਕੱਢ ਸਕਦਾ ਸੀ, ਹੈਂ। ਹੁਣ ਇਹਨਾਂ ਨੂੰ ਕੀ ਕਰੀਏ ਜੀ? ਇਹ ਨਹੀਂ ਕਹਿ ਰਹੇ ਵੀ ਸਰਕਾਰ ਇਹਨਾਂ ਨੂੰ ਮਾਰੇ, ਮਾਰ ਸਾਡੀ ਕੀ ਦੁਸ਼ਮਣੀ ਉਹਨਾਂ ਨਾਲ,
ਹੱਲ ਹੋਣਾ ਚਾਹੀਦਾ ਹੈ। ਹੱਲ ਜਿਹੜਾ ਮਾਰਨ ਦਾ ਨਹੀਂ ਹੈ, ਹੱਲ ਹੋਣਾ,
ਵੀ ਸਾਡਾ ਵੀ ਹੋ ਜੇ, ਉਹ ਉਹਨਾਂ ਨੂੰ ਵੀ ਨਾ ਮਾਰਿਆ ਜਾਵੇ, ਭਾਵੇਂ ਉਹਨਾਂ ਦਾ ਵੀ ਹੱਲ ਹੋ ਜੇ। ਉਹ ਵੀ ਜੀਵ ਹੈ ਇੱਕ, ਉਹ ਵੀ ਜੀ ਹੈ, ਉਹਨਾਂ ਨੂੰ ਵੀ ਅਧਿਕਾਰ ਹੈ ਜਿਉਣ ਦਾ। ਆਪਾਂ ਆਪਾਂ ਜੇ ਜ਼ਿੰਦਗੀ ਨਹੀਂ ਦੇ ਸਕਦੇ ਤਾਂ ਉਹਨਾਂ ਨੂੰ ਮੌਤ ਵੀ ਨਹੀਂ ਦੇ ਸਕਦੇ, ਆਪਣੇ ਕੋਲੇ ਵੀ ਕੋਈ ਪਾਵਰ ਨਹੀਂ, ਪਰ ਉਹਨਾਂ ਦਾ ਹੱਲ ਕੀਤਾ ਜਾਵੇ, ਉਹਨਾਂ ਦਾ ਹੋ ਜੇ, ਸਾਡਾ ਵੀ ਹੋ ਜੇ, ਕੋਈ ਤਕਲੀਫ ਨਾ ਹੋਵੇ। ਅਸੀਂ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਕਰ ਰਹੇ ਹਾਂ, ਪ੍ਰਸ਼ਾਸਨ ਦੇ ਕੁਛ ਕਰੇ ਤਾਂ ਅਸੀਂ ਪ੍ਰਸ਼ਾਸਨ ਦੇ ਨਾਲ ਹੈਗੇ ਹਾਂ, ਸਾਡੇ ਕੋਈ ਸਹਿਯੋਗ ਦੀ ਜ਼ਰੂਰਤ ਹੋਵੇ ਅਸੀਂ ਪ੍ਰਸ਼ਾਸਨ ਦੇ ਨਾਲ ਹੈ।
ਨਹੀਂ ਤਾਂ ਫਿਰ ਹੱਲ ਕੀ ਹੈ?
ਹੱਲ ਹੁਣ ਕੀ ਹੋ ਸਕਦਾ ਜੀ? ਹੱਲ ਫਿਰ ਮੇਰਾ ਖਿਆਲ ਤਾਂ ਉਹ ਅਡਾਨੀ ਅੰਬਾਨੀ ਵਾਲਾ ਹੋਊਗਾ, ਫਿਰ ਅਸੀਂ ਖੇਤ ਛੱਡ ਦਿਆਂਗੇ, ਉਹ ਆਪੇ ਬਾਹਰ ਲੈਣਗੇ, ਫਿਰ ਉਹੀ ਹੋਊਗਾ।
ਖੇਤ ਛੱਡਣ ਤੱਕ ਦੀ ਜਿਹੜੀ ਨੌਬਤ ਹੈ ਕਿ ਉਹਨਾਂ ਦਾ ਡਰ ਹੀ ਇੰਨਾ ਪੈ ਗਿਆ।
ਸਰ ਆਪ ਖੇਤ 'ਚ ਜਾ ਕੇ ਵੇਖੋ, ਫਿਰ ਪਤਾ ਲੱਗੇ ਨਾ ਵੀ ਕੀ ਹੋ ਰਿਹਾ ਹੈ ਕਿਸਾਨ ਨਾਲ, ਫਿਰ ਪਤਾ ਲੱਗਦਾ ਜਾ ਕੇ ਅੱਖੀ ਵੇਖੀ ਪਤਾ ਲੱਗਦਾ ਵੀ ਇਹ ਕਰਨਗੇ ਕੀ। ਛੀ ਛੀ ਲੜੀਆਂ ਤਾਰਾਂ ਲਾ ਛੱਡੀਆਂ ਸਰ, ਕੋਈ ਉਹ ਝਟਕੇ ਵਾਲੀਆਂ ਮਸ਼ੀਨਾਂ ਲਾ ਛੱਡੀਆਂ, ਕੋਈ ਪਰਵਾਹ ਨਹੀਂ ਉਹਨਾਂ ਨੂੰ।
ਕੋਈ ਦਿੱਕਤ ਨਹੀਂ ਉਹਨਾਂ ਨੂੰ ਝਟਕੇ ਝੁਟਕੇ ਦੀ।
ਕੀ ਦਿੱਕਤ ਹੈ ਸੂਰਾਂ ਦੀ?
ਆਹ ਦੇਖੋ, ਇਸ ਖੇਤਾਂ ਵਿੱਚ ਝੁੰਡਾਂ ਦੇ ਝੁੰਡ ਹੈਗੇ ਜੀ। ਆਹ ਆਹ ਵੀਡੀਓ ਹੈਗੀ ਜੀ, ਆਹ ਦੇਖੋ ਜੀ। ਬਹੁਤ ਜ਼ਿਆਦਾ ਨੁਕਸਾਨ ਹੈ ਇਹਨਾਂ ਦਾ ਜੀ, ਇਹਦਾ ਕੋਈ ਹੱਲ ਨਹੀਂ ਗਾ ਜੀ।
ਸੋ ਇਹ ਵੀਡੀਓ ਬਣਾਈ ਗਈ ਹੈ ਅ, ਕਿਸੇ ਕਿਸਾਨ ਵੱਲੋਂ, ਜਦੋਂ ਜਿਹੜਾ ਸੂਰ ਜਿਹੜੇ ਖੇਤਾਂ ਦੇ ਵਿੱਚ ਆਏ, ਤੇ ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਤੇ ਕਿ ਕਿਸ ਤਰ੍ਹਾਂ ਦੇ ਨਾਲ ਉਹ ਭੱਜੇ ਫਿਰਦੇ ਹੈਗੇ ਤੇ ਨੁਕਸਾਨ ਕਰਦੇ ਆ। ਡਰ ਜਿਹੜਾ ਹੈਗਾ ਕਿਸਾਨਾਂ ਦੇ ਵਿੱਚ ਜਿਹੜਾ ਬਣਿਆ ਹੋਇਆ ਕਿ ਉਹ ਜਿਹੜਾ ਜਾਨੀ ਨੁਕਸਾਨ ਵੀ ਕਰ ਸਕਦੇ ਆ। ਨੁਕਸਾਨ ਜਿਹੜਾ ਫਸਲਾਂ ਦਾ ਤਾਂ ਕਰਦੇ ਹੀ ਹੈ, ਲੇਕਿਨ ਕਿਸਾਨ ਜਿਹੜੇ ਇਸ ਗੱਲੋਂ ਡਰੇ ਡਰੇ ਹੈ ਕਿ ਉਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਕਿ ਕਿਹੜੇ ਪਿੰਡ ਦੇ ਹੈ ਜੀ?
ਪਿੰਡ ਬੱਲੂਆਣਾ ਦਾ ਜੀ।
ਅੱਛਾ, ਹਾਂ।
ਸਾਡੇ ਰੇਲਵੇ ਲਾਈਨ ਹੈਗੀ ਨਾਲ ਜੀ, ਨਾਲ ਸੇਮ ਵਾਲਾ ਪੈਂਦਾ ਜੀ। ਉੱਥੇ ਕਾਨੇ ਕੱਖ ਜੰਗਲ ਬਣਿਆ ਪਿਆ ਜੀ, ਉੱਥੇ ਝੁੰਡ ਦੇ ਝੁੰਡ ਬੈਠੇ ਆ ਜੀ। ਰਾਤ ਨੂੰ, ਦਿਨੇ ਛਿਪ ਜਾਂਦੇ, ਰਾਤ ਨੂੰ ਆਉਂਦੇ ਆ ਜੀ। ਤੇ ਰਾਤ ਨੂੰ ਖੇਤ ਜਾਣਾ ਬਹੁਤ ਮੁਸ਼ਕਲ ਹੋਇਆ ਪਿਆ ਸਾਡਾ ਜੀ, ਡਰਦਾ ਕੋਈ ਖੇਤ ਨਹੀਂ ਜਾਂਦਾ ਜੀ। ਤੇ ਇਹਦਾ ਕੋਈ ਹੱਲ ਕੀਤਾ ਜਾਵੇ ਜੀ। ਹਾਂਜੀ।
ਇਹ ਕਿ ਅ, ਇੱਧਰਲੇ ਇਲਾਕੇ 'ਚ ਹੈ ਜਾਂ ਹੋਰ ਥਾਵਾਂ ਤੇ ਵੀ ਜਿਹੜੇ ਹੈਗੇ ਪੰਜਾਬ ਦੇ ਵਿੱਚ?
ਨਹੀਂ, ਜ਼ਿਆਦਾ ਜਿੰਨਾ ਵੀ ਹੈਗਾ ਨਾ ਵੀ ਇਹ ਬਾਰਡਰ ਏਰੀਆ ਜਿੰਨਾ ਇੱਥੋਂ ਟੱਪ ਕੇ ਆਏ ਨੇ, ਇਹ ਏਰੀਏ ਵਿੱਚ ਹੀ ਆ। ਇਹਨਾਂ ਦਾ ਜਿਹੜਾ ਸੂਰਾਂ ਦਾ ਤਾਂ ਸਿਸਟਮ ਹੈਗਾ ਵੀ ਇਹਨਾਂ ਦਾ ਮਾਰਨ ਦਾ ਪ੍ਰਬੰਧ ਕੀਤਾ ਜਾਵੇ ਸਰਕਾਰ ਵੱਲੋਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਵੀ ਕੀਤਾ ਸੀਗਾ ਕਿ ਜਿਹੜੀ ਨੀਲ ਗਾਂ ਹੈ ਤੇ ਨੀਲੇ ਜਿਹਨਾਂ ਨੂੰ ਕਹਿੰਦੇ ਆਪਾਂ, ਤੇ ਇਹ ਸੂਰਾਂ ਨੂੰ ਅਸੀਂ ਲਾਇਸੈਂਸ ਦੇਵਾਂਗੇ ਮਾਰਨ ਵਾਸਤੇ, ਪਰ ਹਾਲੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਕਿਉਂਕਿ ਜੇ ਇਹਨਾਂ ਨੂੰ ਨਾ ਇਸ ਟਾਈਮ ਪ੍ਰਬੰਧ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਇੱਕ ਸੂਰਨੀ ਜਦੋਂ ਸੂੰਦੀ ਹੈ ਤੇਰਾਂ ਬੱਚੇ ਦਿੰਦੀ ਆ, ਤੇ ਝੁੰਡ ਫੇਰਦੇ ਦਸ ਦਸ ਸੂਰਨੀਆਂ, ਦਸ ਦਸ ਸੂਰ ਨੇ, ਸਮਝ ਲਓ ਵੀ ਇੱਕ ਸਾਲ ਦੇ ਵਿੱਚ ਇਹਨਾਂ ਦੀ ਮਾਤਰਾ ਕਿੰਨੀ ਵੱਡੀ ਹੋ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਸੀਂ ਜ਼ਮੀਨ ਡਾਨੀਆਂ ਬਾਨੀਆਂ ਤੋਂ ਲੜ ਕੇ ਬਚਾਈ ਆ, ਇਹ ਜੇ ਹਾਲਾਤ ਪੈਦਾ ਹੋ ਗਏ ਤੇ ਇਹ ਸ਼ਾਇਦ ਸਾਡੇ ਤੋਂ ਖੋਹ ਲੈਣਗੇ। ਜਿੱਦਾਂ ਦੱਸਿਆ ਚੌਧਰੀ ਸਾਹਿਬ ਨੇ ਵੀ ਅਸੀਂ ਇੱਕ ਕਿੱਲਾ ਜਿਹੜੀ ਜ਼ਮੀਨ ਉਹਦੀ ਸਾਰੀਆਂ ਛੱਲੀਆਂ ਖਾ ਗਏ ਆ, ਟਾਂਡੇ ਉਹਦੇ ਲੰਮੇ ਪਾਤੇ ਆ, ਉਸ ਖੇਤ ਵਿੱਚ ਡਰਦੇ ਅਸੀਂ ਜਾ ਨਹੀਂ ਸਕਦੇ, ਤੇ ਫਿਰ ਹੱਲ ਕੀ ਆ? ਦੁਸ਼ਮਣ ਸਮਝ ਲਓ ਵੀ ਜੇ ਸੂਰ ਤੁਹਾਨੂੰ ਮਾਰਨ ਆਵੇਗਾ ਤੇ ਤੁਸੀਂ ਉਹਦੇ ਪੈਰੀ ਹੱਥ ਥੋੜ੍ਹਾ ਲਾਓਗੇ, ਮਾਰਨਾ ਹੀ ਪਏਗਾ ਕਿ ਤਾਂ ਹੀ ਰੁਕੇਗਾ। ਹੁਣ ਕੱਲ੍ਹ ਦੀ ਵੀਡੀਓ ਆਈ ਆਪਣੇ ਪਟੀ ਸਦੀਕ ਤੋਂ, ਇੱਕ ਗਾਂ ਸੀਗੀ, ਉਹਨੇ ਇੱਕ ਕਿਸਾਨ ਵਿਚਾਰਾ ਲਗਾ ਜਾਂਦਾ ਸੀ, ਉਹਨੂੰ ਢੁੱਡੀ ਨਾਲ ਮਾਰਨ ਲੱਗ ਗਈ, ਉਹਨੂੰ ਪੈਰਾਂ ਹੀ ਸੱਟ ਲਿਆ। ਕੱਲਾ ਸੀ ਉਹ ਤਕਦੀਰੀ ਪੁਲਿਸ ਸਟੇਸ਼ਨ ਉੱਥੇ ਸਾਡੇ ਚੌਂਕੀ ਆ, ਚੌਂਕੀ ਦੇ ਸਾਹਮਣੇ ਸੀਗਾ, ਤੇ ਉਸ ਟਾਈਮ ਚੌਂਕੀ ਦੇ ਵਿੱਚ ਕੋਈ ਦੋ ਤਿੰਨ ਮੁਲਾਜ਼ਮ ਡਾਂਗਾ ਲੈ ਕੇ ਆਏ ਤੇ ਕੁੱਟ-ਕੁੱਟ ਕੇ ਛਡਾਇਆ। ਹੁਣ ਜੇ ਉਹ ਸਮਝ ਲਾ ਵੀ ਮੁਲਾਜ਼ਮ ਜੇ ਡਾਂਗਾ ਨਾ ਉਹਨੂੰ ਮਾਰਦੇ ਤਾਂ ਗਾਂ ਨੇ ਛੱਡਣਾ ਸੀ ਕਿਤੇ? ਇਸ ਕਰਕੇ ਸਾਨੂੰ ਆਹ ਦਿਮਾਗ ਸਾਫ਼ ਕਰਨ ਦੀ ਜ਼ਰੂਰਤ ਆ। ਆਉਣ ਵਾਲੇ ਸਮੇਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਦੇ ਕੇ ਕੀ ਜਾ ਰਹੇ ਹਾਂ, ਉਹ ਚੀਜ਼ਾਂ ਬਾਰੇ ਸੋਚਣ ਦੀ ਜ਼ਰੂਰਤ ਆ। ਜਿਹੜੀ ਚੀਜ਼ ਨੇ ਜਿੱਥੇ ਹੁਣ ਸਾਡੇ ਇਹ ਸ਼ਹਿਰਾਂ ਦੇ ਵਿੱਚ ਰੋਜ਼ ਅਸੀਂ ਸੂਰਾਂ ਦੀਆਂ ਫਾਰਮ ਬਣੇ ਆ, ਸੂਰਾਂ ਦੇ ਵਪਾਰ ਹੋ ਰਹੇ ਆ, ਮਾਸ ਵਿਕ ਰਿਹਾ, ਕੁੱਕੜਾਂ ਦਾ ਮਾਸ ਵਿਕ ਰਿਹਾ ਹੈ, ਉਹਨਾਂ 'ਚ ਜਾਨ ਹੈ ਨਹੀਂ। ਇੱਕ ਇੱਕ ਚੀਜ਼ ਦਾ ਅਸੀਂ ਇਸ਼ੂ ਕ੍ਰੀਏਟ ਕਰਦੇ, ਉਹਦੇ ਜ਼ਿਆਦਾ ਜਾਨ ਆ। ਜਾਨ ਤਾਂ ਹਰੇਕ ਚੀਜ਼ ਵਿੱਚ, ਜੇ ਚਿੜੀ ਮਰਦੀ ਉਹਦੇ ਵਿੱਚ ਵੀ ਓਨੀ ਹੈ ਤੇ ਚਾਹੇ ਸ਼ੇਰ ਮਰਦਾ ਉਹਦੇ ਵਿੱਚ ਵੀ ਓਨੀ, ਜਾਨ ਤਾਂ ਜਾਨ ਹੀ ਹੈ ਨਾ। ਪਰ ਜਿਹੜਾ ਸਿਸਟਮ ਕੁਦਰਤ ਨੇ ਬਣਾਇਆ ਉਹ ਕੁਦਰਤ ਦੇ ਨਾਲ ਹੀ ਚੱਲੇ, ਜਿਵੇਂ ਚੱਲਦਾ ਸਹੀ ਹੈ। ਨਹੀਂ ਤਾਂ ਜੇ ਇੱਕ ਚੀਜ਼ ਵਧਣ ਲੱਗ ਗਈ ਤੇ ਉਹ ਉਹਦਾ ਧਰਤੀ ਦੇ ਉੱਤੇ ਕਬਜ਼ਾ ਹੋ ਜਾਏਗਾ। ਪਰਮਾਤਮਾ ਨੇ ਹਰੇਕ ਚੀਜ਼ ਨੂੰ ਜੇ ਕੋਈ ਬਣੀ ਹੈ ਤੇ ਉਹਨੂੰ ਖਤਮ ਕਰਨ ਦਾ ਵੀ ਜ਼ਰੀਆ ਬਣਾਇਆ, ਠੀਕ ਹੈ।
ਹੱਲ ਹੋਣਾ ਚਾਹੀਦਾ ਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਉਸ ਤੋਂ ਜਿਹੜਾ ਕਿਸਾਨਾਂ ਦਾ ਨੁਕਸਾਨ ਨੂੰ ਬਚਾਇਆ ਜਾਵੇ, ਸਰਕਾਰ ਦੀ, ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਸੋ ਅਬੋਹਰ ਇਲਾਕੇ ਦੇ ਨਾਲ ਜਿਹੜਾ ਹੈਗਾ ਬਾਰਡਰ ਦਾ ਜਿਹੜਾ ਏਰੀਆ, ਉੱਥੇ ਜਿਹੜੇ ਹੈਗੇ ਵੱਡੀ ਤਾਦਾਦ ਦੇ ਵਿੱਚ ਹੈ ਸੂਰਾਂ ਦਾ ਜਿਹੜਾ ਨੁਕਸਾਨ ਕੀਤਾ ਜਾ ਰਿਹਾ ਉਹਨਾਂ ਵੱਲੋਂ ਦੇਖਿਆ ਜਾ ਰਿਹਾ। ਕਿਸਾਨ ਜਿਹੜਾ ਪਰੇਸ਼ਾਨ ਹੈ, ਇਸੇ ਪਰੇਸ਼ਾਨੀ ਨੂੰ ਲੈ ਕੇ ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚੇ ਹੈਗੇ। ਅਧਿਕਾਰੀਆਂ ਵੱਲੋਂ ਉਹਨਾਂ ਨੂੰ ਆਸ਼ਵਾਸਨ ਜ਼ਰੂਰ ਦਿੱਤਾ ਗਿਆ ਹੈ ਕਿ ਜਿਹੜਾ ਇਸ ਦਾ ਹੱਲ ਜਲਦ ਕੀਤਾ ਜਾਵੇਗਾ। ਤਾਂ ਹੁਣ ਦੇਖਣਾ ਹੀ ਹੋਵੇਗਾ ਕਿ ਆਖਰ ਸੂਰਾਂ ਵੱਲੋਂ ਕਿਸਾਨਾਂ ਦੇ ਜੀ ਫਸਲਾਂ ਦਾ ਨੁਕਸਾਨ ਨੂੰ ਕਦੋਂ ਤੱਕ ਪ੍ਰਸ਼ਾਸਨ ਰੋਕਣ ਦੇ ਵਿੱਚ ਕਾਮਯਾਬ ਹੁੰਦਾ ਹੈ। Punjabi lok channel ਲਈ ਅਵਤਾਰ ਗਿੱਲ, ਫਾਜ਼ਿਲਕਾ।